barnala ਬਾਜਾਖਾਨਾ ਰੋਡ ਤੇ ਇੱਕ ਨਿੱਜੀ ਬੱਸ ਨੇ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਨੂੰ ਕੁਚਲ ਦਿੱਤਾ ਹੈ। ਹਾਦਸੇ ਦੇ ਵਿੱਚ ਜ਼ਖਮੀ ਹੋਏ ਦੋ ਵਿਅਕਤੀਆਂ ਚੋਂ ਇੱਕ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ, ਜਿਸ ਨੂੰ barnala ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਡਾਕਟਰਾਂ ਨੇ ਉਸ ਦੀ ਹਾਲਤ ਨੂੰ ਦੇਖਦੇ ਹੋਏ ਫਰੀਦਕੋਟ ਮੈਡੀਕਲ ਕਾਲਜ ਵਿਖੇ ਰੈਫਰ ਕਰ ਦਿੱਤਾ ਹੈ। ਬੱਸ ਕੰਡਕਟਰ ਅਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਏ ਨੇ। ਪੁਲਿਸ ਨੇ ਬੱਸ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਗਰ ਦੀ ਬੱਸ ਨੇ ਸਾਈਡ ਤੇ ਮੈਨੂੰ ਉੱਤੇ ਚੜ੍ਹਾਤੇ ਬੱਸ ਦੇ, ਜ਼ਖਮੀ ਕਰਤੇ, ਬਟੇ ਦਾਖਲ ਕਰਤਾ। ਮੌਕੇ ਤੇ ਕੰਡਕਟਰ ਤੇ ਡਰਾਈਵਰ ਤੇ ਫਰਾਰ ਹੋ ਗਏ। ਅਸੀਂ ਫੜਨ ਦੀ ਕੋਸ਼ਿਸ਼ ਕੀਤੀ ਡਰਾਈਵਰ ਨੂੰ, ਪਰ ਭੱਜ ਗਿਆ। ਡਰਾਈਵਰ ਦੀ ਚਾਬੀ ਕੱਢ ਕੇ ਅਸੀਂ ਦੁਕਾਨ ਨੂੰ ਫੜਾਤੀ। ਬੱਸ ਉੱਥੇ ਖੜੀ ਆ ਮੌਜੂਦਾ। ਉੱਥੇ ਪੁਲ ਬਹੁਤ ਖਤਰਨਾਕ ਆ, ਐਕਸੀਡੈਂਟ ਵਗੈਰਾ ਬਹੁਤ ਹੁੰਦੇ ਨੇ ਵੀ ਜੀ ਉੱਥੇ। ਵੀ ਜੀ ਦੋ ਬੰਦੇ ਜ਼ਖਮੀ ਨੇ, ਇੱਕ ਹਾਲਤ ਬਹੁਤ ਗੰਭੀਰ ਆ, ਇੱਕ ਸਹੀ ਹੈ ਬੰਦਾ ਜੀ। ਤੇ ਅਸੀਂ ਸਰਕਾਰੀ ਹਸਪਤਾਲ barnala ਜੀ ਤੇ ਉੱਥੇ ਦਾਖਲ ਕਰਤਾ।
ਸਾਨੂੰ ਇੱਕ ਅੱਜ ਇੰਚਾਰਜ ਸਾਹਿਬ ਦਾ ਫੋਨ ਆਇਆ ਸੀਗਾ ਕਿ ਇੱਕ ਬੱਸ ਦਾ ਤੇ ਇੱਕ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਅਸੀਂ ਮੌਕੇ ਤੇ ਗਏ ਸੀਗੇ ਤਾਂ ਦੋ ਬਜ਼ੁਰਗ ਉਹਦੇ ਵਿੱਚ ਜਿਹੜੇ ਹੈਗੇ ਆ ਮੋਟਰਸਾਈਕਲ ਵਾਲੇ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਅਸੀਂ ਹਸਪੀਟਲ ਪਹੁੰਚਾਇਆ। ਇੱਕ ਦੇ ਗੰਭੀਰ ਸੱਟਾਂ ਹੋਣ ਕਰਕੇ ਉਹਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਤੇ ਬੱਸ ਦੇ ਡਰਾਈਵਰ ਕੰਡਕਟਰ ਜਿਹੜੇ ਮੌਕੇ ਤੋਂ ਭੱਜ ਗਏ ਸੀਗੇ ਤੇ ਬੱਸ ਨੂੰ ਅਸੀਂ ਕਬਜ਼ੇ 'ਚ ਲੈ ਲਿਆ। ਜਿਹੜੀ ਫਰਦਰ ਕਾਰਵਾਈ ਆ ਉਹ ਅਸੀਂ ਅੱਗੇ ਅਮਲ 'ਚ ਲਿਆ ਰਹੇ। ਨਹੀਂ, ਅਜੇ ਤੱਕ ਫਿਲਹਾਲ ਮੁੱਢਲੀ ਜਾਂਚ ਹੈ, ਅਜੇ ਕੋਈ ਮਾਮਲਾ ਦਰਜ ਨਹੀਂ ਹੋਇਆ ਤੇ ਜਿਹੜੀ ਅੱਗੇ ਕਾ- ਜਾਂਚ ਦੇ ਵਿੱਚ ਕਾਰਵਾਈ ਬਣੂਗੀ ਉਹ ਅਸੀਂ ਮੌਕੇ ਤੇ ਕਰਦੇ ਹਾਂ।
ਇਹ ਦੋਨੇ ਐਕਸੀਡੈਂਟ ਕੇਸ ਹੈਗਾ, ਕੋਈ ਬੱਸ ਦੇ ਮਤਲਬ ਨਾਲ ਕੋਈ ਟੱਕਰ ਹੋਈ ਆ। ਉਸ ਤੋਂ ਬਾਅਦ ਇਹਨਾਂ ਦੇ ਇੱਕ ਪੇਸ਼ੈਂਟ ਜਿਹੜਾ ਬੂਟਾ ਸਿੰਘ ਆ, ਉਹਦੇ ਤਾਂ ਰਾਈਟ ਲੈਗ ਦੇ ਵਿੱਚ ਫ੍ਰੈਕਚਰ ਹੈਗਾ ਤੇ ਜਿਹੜੇ ਸੈਕੰਡ ਆਪਣੇ ਕੋਲ ਜਗਸੀਰ ਸਿੰਘ ਹੈਗੇ, ਇਹਨਾਂ ਦੇ ਇੱਕ ਹੈਡ ਇੰਜਰੀ ਆ, ਇੱਕ ਕੰਨ ਦੇ ਵਿੱਚੋਂ ਖੂਨ ਆ ਰਿਹਾ ਤੇ ਇੱਕ ਰਿਬ ਫ੍ਰੈਕਚਰ ਦੀ ਸੰਭਾਵਨਾ ਹੈਗੀ। ਇਸ ਕਾਰਨ ਕਰਕੇ ਉਹਨਾਂ ਦੀ ਹਾਲਤ ਜ਼ਿਆਦਾ ਸੀਰੀਅਸ ਨੂੰ ਦੇਖਦੇ ਹੋਏ ਉਹਨਾਂ ਨੂੰ ਆਪਾਂ ਨੂੰ ਫਰੀਦਕੋਟ ਰੈਫਰ ਕਰਨਾ ਪਊਗਾ ਜੀ। ਨਹੀਂ, ਇੱਕ ਨੂੰ ਕਰਨਾ ਪਊਗਾ ਜੀ। ਬੂਟਾ ਸਿੰਘ ਦੇ ਤਾਂ ਉੱਪਰ ਮਤਲਬ ਓਨਲੀ ਲੈਗ ਦਾ ਹੀ ਫ੍ਰੈਕਚਰ ਹੈਗਾ, ਬਾਕੀ ਦਾ ਸਾਰਾ ਕੁਝ ਠੀਕ ਹੈਗਾ, ਤਾਂ ਉਹਨੂੰ ਤਾਂ ਆਪਾਂ ਇੱਥੇ ਮੈਨੇਜ ਕਰ ਲਾਂਗੇ ਜੀ।